ਦਾ ਮਸਲਾ highcourt ਪਹੁੰਚ ਚੁੱਕਿਆ ਹੈ। highcourt ਦੇ ਵਿੱਚ ਇੱਕ ਜਨਹਿਤ ਪਟੀਸ਼ਨ ਦਾਖਲ ਕੀਤੀ ਗਈ ਹੈ। BBMB ਤੋਂ ਪੁਲਿਸ ਦੀ ਤਾਇਨਾਤੀ ਹਟਾਉਣ ਦੀ ਮੰਗ ਹੋਈ ਹੈ। ਹਰਿਆਣਾ ਦੇ ਲਈ 8500 ਕਿਊਸਿਕ ਪਾਣੀ ਦੇਣ ਦੀ ਮੰਗ ਰੱਖੀ ਗਈ। ਪੰਚਕੂਲਾ ਦੇ ਵਕੀਲ ਰਵਿੰਦਰ ਢੁੱਲ ਨੇ ਇਹ ਪਟੀਸ਼ਨ ਦਾਇਰ ਕੀਤੀ ਹੈ। ਸੋ ਪੰਜਾਬ ਹਰਿਆਣਾ highcourt ਪਾਣੀਆਂ ਦੇ ਮਸਲੇ ਪਹੁੰਚ ਚੁੱਕਿਆ ਹੈ। ਇੱਕ ਜਨਹਿਤ ਪਟੀਸ਼ਨ ਦਾਖਲ ਕੀਤੀ ਗਈ ਹੈ। ਪੰਚਕੂਲਾ ਦੇ ਇੱਕ ਵਕੀਲ ਦੇ ਵੱਲੋਂ ਇਹ ਪਟੀਸ਼ਨ ਦਾਖਲ ਕੀਤੀ ਗਈ ਹੈ। ਮੰਗ ਕੀਤੀ ਗਈ ਹੈ ਕਿ BBMB ਤੋਂ ਪੁਲਿਸ ਦੀ ਤਾਇਨਾਤੀ ਹਟਾਈ ਜਾਏ, ਇਸ ਦੇ ਨਾਲ ਹੀ ਹਰਿਆਣਾ ਨੂੰ 8500 ਕਿਊਸਿਕ ਪਾਣੀ ਦਿੱਤਾ ਜਾਏ। ਸੋ ਪੰਚਕੂਲਾ ਦੇ ਵਕੀਲ ਵੱਲੋਂ ਰਵਿੰਦਰ ਢੁੱਲ ਵਕੀਲ ਨੇ, ਉਹਨਾਂ ਦੇ ਵੱਲੋਂ ਇਹ ਪਟੀਸ਼ਨ ਦਾਖਲ ਕੀਤੀ ਗਈ ਹੈ। ਸੋ highcourt ਪਾਣੀਆਂ ਦਾ ਮਸਲਾ ਪਹੁੰਚ ਚੁੱਕਿਆ ਹੈ। ਇੱਕ ਪਾਸੇ highcourt ਇਹ ਮਸਲਾ ਪਹੁੰਚਿਆ, ਦੂਜੇ ਪਾਸੇ ਹਰਿਆਣਾ ਦੇ ਵਿੱਚ ਆਲ ਪਾਰਟੀ ਮੀਟਿੰਗ ਹੈ। ਲੰਘੇ ਦਿਨੀ ਹਰਿਆਣਾ ਦੀ ਸਿੰਚਾਈ ਮੰਤਰੀ ਨੇ ਸੁਪਰੀਮ ਕੋਰਟ ਜਾਣ ਦੀ ਗੱਲ ਵੀ ਆਖੀ ਹੈ ਤੇ ਹੁਣ highcourt ਇਹ ਮਸਲਾ ਪਹੁੰਚਿਆ ਹੈ ਤੇ ਮੰਗ ਕੀਤੀ ਗਈ ਹੈ ਕਿ BBMB ਤੋਂ ਪੁਲਿਸ ਦੀ ਤੈਨਾਤੀ ਨੂੰ ਹਟਾਇਆ ਜਾਏ ਤੇ ਹਰਿਆਣਾ ਨੂੰ 8500 ਕਿਊਸਿਕ ਪਾਣੀ ਦਿੱਤਾ ਜਾਏ। ਪੰਚਕੂਲਾ ਦੇ ਵਕੀਲ ਰਵਿੰਦਰ ਢੁੱਲ ਦੇ ਵੱਲੋਂ ਇਹ ਪਟੀਸ਼ਨ ਦਾਖਲ ਕੀਤੀ ਗਈ ਹੈ। ਪਟੀਸ਼ਨ ਦਾਖਲ ਕਰਕੇ ਦੋ ਮੰਗਾਂ ਰੱਖੀਆਂ ਗਈਆਂ ਨੇ। ਪਹਿਲੀ ਮੰਗ, BBMB ਤੋਂ ਪੁਲਿਸ ਦੀ ਤੈਨਾਤੀ ਨੂੰ ਹਟਾਇਆ ਜਾਏ। ਦੂਜੀ ਮੰਗ, ਹਰਿਆਣਾ ਨੂੰ 8500 ਕਿਊਸਿਕ ਪਾਣੀ ਦਿੱਤਾ ਜਾਏ। ਸੋ highcourt ਇਹ ਮਸਲਾ ਪਹੁੰਚ ਚੁੱਕਿਆ ਹੈ। ਪ੍ਰੀਤ ਮਹਿਤਾ ਇਸੇ ਖਬਰ ਤੇ ਜਾਣਕਾਰੀ ਦੇਣਗੇ। ਪ੍ਰੀਤ, ਕੀ ਕੁਝ ਪਟੀਸ਼ਨ ਦੇ ਵਿੱਚ ਲਿਖਿਆ ਗਿਆ?
ਦੇਖੋ, ਇਹ ਜਿਹੜੀ ਪਟੀਸ਼ਨ ਹੈਗੀ ਹੈ, ਪੰਚਕੂਲਾ ਦੇ ਐਡਵੋਕੇਟ ਰਵਿੰਦਰ ਸਿੰਘ ਧੁੱਲ ਨੇ ਪਾਈ ਹੈ ਤੇ ਮੰਗ ਕੀਤੀ ਹੈ ਕਿ ਜਿਹੜੀ ਹਰਿਆਣਾ ਸਰਕਾਰ ਨੇ ਜਿਹੜੀ ਮੰਗ ਕੀਤੀ ਸੀ 8500 ਕਿਊਸਿਕ ਜਿਹੜਾ ਪਾਣੀ ਮੰਗਿਆ ਸੀਗਾ, ਉਹ ਪੰਜਾਬ ਨੂੰ, ਉਹ ਹਰਿਆਣਾ ਨੂੰ ਰਿਲੀਜ਼ ਕੀਤਾ ਜਾਵੇ, ਲੇਕਿਨ ਪੰਜਾਬ ਉਹਨੂੰ ਰੋਕ ਰਿਹਾ ਹੈ ਔਰ ਡੈਮਸ ਤੇ ਸਿਕਿਉਰਿਟੀ ਲਾਤੀ ਹੈ ਤੇ ਇਹ ਸਿਕਿਉਰਿਟੀ ਹਟਾਉਣ ਦੀ ਵੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਚਾਹੇ ਨੈਸ਼ਨਲ ਔਰ ਇੰਟਰਨੈਸ਼ਨਲ ਕਨਵੈਨਸ਼ਨ ਹੈਗੇ ਨੇ, ਕਈ ਸੁਪਰੀਮ ਕੋਰਟ ਤੇ highcourt ਦੇ ਅਦਾਲਤਾਂ ਦੇ ਆਦੇਸ਼ ਹੈਗੇ ਨੇ, ਉਹਦੇ ਸਾਫ਼ ਹੈਗਾ ਕਿ ਪੰਜਾਬ ਇਸ ਤਰੀਕੇ ਨਾਲ ਪਾਣੀ ਨਹੀਂ ਰੋਕ ਸਕਦਾ ਤੇ ਪੰਜਾਬ ਨੂੰ ਪਾਣੀ ਰਿਲੀਜ਼ ਕਰਨਾ ਚਾਹੀਦਾ। ਜਿਸ ਤਰੀਕੇ ਨਾਲ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ, ਜਿਸ ਤਰੀਕੇ ਨਾਲ ਪੰਜਾਬ ਦੇ ਸੀਐਮ ਭਗਵੰਤ ਮਾਨ ਦੀ ਸਟੇਟਮੈਂਟਸ ਆ ਰਹੀਆਂ ਨੇ, ਕਹਿੰਦੇ ਉਹਦੇ ਨਾਲ ਲਾਅ ਐਂਡ ਆਰਡਰ the situation ਖੜੀ ਹੋ ਰਹੀ ਹੈ। ਇਸ ਕਰਕੇ ਉਹਨਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ highcourt ਦਾ ਰੁਖ ਕੀਤਾ। ਪੂਰੇ ਮਾਮਲੇ ਵਿੱਚ ਪੰਜਾਬ ਸਰਕਾਰ, ਹਰਿਆਣਾ ਸਰਕਾਰ, ਭਾਰਤ ਸਰਕਾਰ ਤੇ BBMB ਨੂੰ ਪੱਖ ਬਣਾਇਆ ਗਿਆ ਹੈ। ਮੋਸਟ ਪੂਰੀ ਉਮੀਦ ਹੈਗੀ ਹੈ ਕਿ ਇਸ ਪਟੀਸ਼ਨ ਤੇ ਸੋਮਵਾਰ ਤੱਕ ਸੁਣਵਾਈ ਕੀਤੀ ਜਾ ਸਕਦੀ ਹੈ, ਕਿਉਂਕਿ ਹਜੇ ਇਸ ਪਟੀਸ਼ਨ ਤੇ highcourt 'ਚ ਰਜਿਸਟਰੀ 'ਚ ਤਾਂ ਫਾਈਲ ਹੋ ਗਈ ਹੈ, ਲੇਕਿਨ ਕੁਝ ਟੈਕਨੀਕਲ ਆਬਜੈਕਸ਼ਨ ਹੈਗੇ ਨੇ, ਉਹ ਆਬਜੈਕਸ਼ਨ 4 ਵਜੇ ਤੱਕ ਰਿਮੂਵ ਕਰਕੇ ਹੋ ਜਾਣਗੇ ਤਾਂ ਅਗਲੇ ਹਫਤੇ ਇਸ ਪਟੀਸ਼ਨ ਤੇ highcourt ਸੁਣਵਾਈ ਕਰ ਸਕਦਾ ਜੀ।
ਤੇ ਪ੍ਰੀਤ, ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਦੱਸ ਰਹੇ ਸੀਗੇ ਕਿ ਐਦਾਂ ਕੋਈ ਉਹ ਲਾਅ ਨਹੀਂ ਹੈ ਕਿ ਪੰਜਾਬ ਪਾਣੀ ਰੋਕ ਸਕਦਾ ਹੈ, ਇਸ ਬਾਰੇ ਇੱਕ ਵਾਰ ਫਿਰ ਤੋਂ ਜਾਣਕਾਰੀ ਦਿਓ।
ਦੇਖੋ, ਜਿਹੜੀ ਪਟੀਸ਼ਨ 'ਚ ਐਡਵੋਕੇਟ ਰਵਿੰਦਰ ਢੁੱਲ ਨੇ ਕਿਹਾ ਕਿ ਕਈ ਨੈਸ਼ਨਲ ਇੰਟਰਨੈਸ਼ਨਲ ਕਨਵੈਨਸ਼ਨਸ ਹੈਗੀਆਂ ਨੇ, ਕਈ ਅਦਾਲਤੀ ਆਦੇਸ਼ ਹੈਗੇ ਨੇ ਜਿਹਦੇ ਵਿੱਚ ਸਾਫ਼ ਹੈਗਾ ਕਿ ਇਸ ਤਰੀਕੇ ਨਾਲ ਪੰਜਾਬ ਹਰਿਆਣਾ ਦਾ ਪਾਣੀ ਨਹੀਂ ਰੋਕ ਸਕਦਾ, ਕਿਉਂਕਿ ਇਹ ਜਿਹੜਾ ਪਾਣੀ ਹੈਗਾ ਉਹਦੇ ਤੇ ਸਾਰਿਆਂ ਦਾ ਰਾਈਟ ਹੁੰਦਾ ਤੇ ਜਿਸ ਤਰੀਕੇ ਨਾਲ ਪੰਜਾਬ ਨੇ ਪਾਣੀ ਰੋਕਿਆ ਹੈ ਗਲਤ ਹੈਗਾ, ਇਹ ਦਲੀਲ ਦਿੱਤੀ ਗਈ ਹੈ ਪਟੀਸ਼ਨ 'ਚ ਤੇ ਔਰ ਪਾਣੀ ਰਿਲੀਜ਼ ਕਰਨ ਦੀ ਮੰਗ ਕੀਤੀ ਗਈ ਹੈ। ਤੇ ਹੁਣ ਪੂਰੇ ਮਾਮਲੇ 'ਚ highcourt ਨੂੰ ਕੀ ਸੁਣਵਾਈ ਕਰਦਾ ਹੈ, ਕੀ ਅਗਰ ਇਹਦੇ ਵਿੱਚ ਲਾਅ ਪੁਆਇੰਟਸ ਪੈਂਦੇ ਨੇ, ਇਹ ਤਾਂ ਹੁਣ ਕੋਰਟ 'ਚ ਜਾ ਕੇ ਹੀ ਪਤਾ ਚੱਲੇਗਾ। ਲੇਕਿਨ ਇਸ ਪੂਰੇ ਮਾਮਲੇ ਲੈ ਕੇ highcourt 'ਚ ਪਟੀਸ਼ਨ ਫਾਈਲ ਹੋ ਚੁੱਕੀ ਹੈ, highcourt ਮਾਮਲਾ ਪਹੁੰਚ ਚੁੱਕਿਆ ਹੈ, ਜਿਹਦੇ ਤੇ ਹੁਣ ਅਗਲੇ ਹਫ਼ਤੇ ਸੁਣਵਾਈ ਹੋਏਗੀ।
ਤੇ ਸੋ ਹੁਣ ਕਾਨੂੰਨੀ ਲੜਾਈ ਲੜਨ ਦੀ ਰਾਹ ਤੇ ਹੈ ਹਰਿਆਣਾ।
ਦੇਖੋ ਜੀ, ਇਹ ਹਰਿਆਣਾ ਸਰਕਾਰ ਦੀ ਪਟੀਸ਼ਨ ਨਹੀਂ ਹੈ, ਹਰਿਆਣਾ ਦੇ ਇੱਕ ਐਡਵੋਕੇਟ ਹੈਗੇ ਨੇ, ਉਹਨਾਂ ਨੇ ਪਾਈ ਹੈ। ਇਹ ਉਹੀ ਐਡਵੋਕੇਟ ਨੇ ਜਿਨ੍ਹਾਂ ਨੇ ਡੇਰਾ ਸੱਚਾ ਸੌਦਾ ਦਾ ਜਦੋਂ ਇਸ਼ੂ ਖੜਾ ਹੋਇਆ ਸੀ, ਉਸ ਵੇਲੇ ਸਜ਼ਾ ਸੁਣਾਉਣ ਵਾਲੇ, ਉਸ ਵੇਲੇ ਵੀ ਇਹਨਾਂ ਨੇ ਪਟੀਸ਼ਨ ਪਾਈ ਸੀ। ਇਹੀ ਰਵਿੰਦਰ ਢਿੱਲੋਂ ਹੈਗੇ ਨੇ। ਕਈ ਪਬਲਿਕ ਇੰਟਰਸਟ ਲਿਟੀਗੇਸ਼ਨ ਪਾਈਆਂ ਜਾਂਦੀਆਂ ਨੇ। ਇਹਨਾਂ ਨੇ ਆਪਣੀ ਪਟੀਸ਼ਨ 'ਚ ਹਰਿਆਣਾ ਸਰਕਾਰ ਨੂੰ ਵੀ ਪਾਰਟੀ ਬਣਾਇਆ, ਪੰਜਾਬ ਸਰਕਾਰ ਨੂੰ ਵੀ ਬਣਾਇਆ। ਇਹ ਨਹੀਂ ਕਹਿ ਸਕਦੇ ਕਿ ਹਰਿਆਣਾ ਦੇ ਸਰਕਾਰ ਦੇ ਪਾਸੋਂ ਇਸ ਤਰੀਕੇ ਦੀ ਪਟੀਸ਼ਨ ਸੀ ਹੈ, ਲੇਕਿਨ ਇਹ ਤੈਅ ਹੈ ਕਿ ਹਰਿਆਣਾ ਦੇ ਐਡਵੋਕੇਟ ਨੇ ਪਟੀਸ਼ਨ ਪਾਈ ਹੈ ਔਰ ਮੰਗ ਕੀਤੀ ਹੈ ਕਿ ਪਾਣੀ ਰਿਲੀਜ਼ ਕੀਤਾ ਜਾਣਾ ਚਾਹੀਦਾ।
ਤੇ ਪ੍ਰੀਤ, BBMB ਨੇ ਪੰਜਾਬ ਦਾ ਵਿਰੋਧ ਦਰਕਿਨਾਰ ਕੀਤਾ, ਕੇਂਦਰ ਦੇ ਵੱਲੋਂ ਪੰਜਾਬ ਦਾ ਵਿਰੋਧ ਦਰਕਿਨਾਰ ਹੋ ਚੁੱਕਿਆ, ਤੇ ਹੁਣ ਕਿੰਨੀ ਕੁ ਸੰਭਾਵਨਾ ਲੱਗਦੀ ਕਿ ਪੰਜਾਬ ਹਰਿਆਣਾ highcourt ਦੇ ਵਿੱਚ ਪੰਜਾਬ ਦੇ ਹੱਕ 'ਚ ਕੋਈ ਭੁਗਤ ਸਕੇਗਾ?
ਦੇਖੋ, ਗੱਲ ਹੈ ਪੂਰਾ ਲੀਗਲ ਇਸ਼ੂ ਹੈਗਾ। ਦੇਖੋ, ਰਾਜਨੀਤੀ ਜੋ ਹੁੰਦੀ ਹੈ ਉਹ ਅਲੱਗ ਹੁੰਦੀ ਹੈ, ਲੇਕਿਨ ਜਦੋਂ ਕੋਰਟ 'ਚ ਗੱਲ ਜਾਂਦਾ ਉਹਦੇ ਜੋ ਲੀਗਲ ਇਸ਼ੂ ਹੈ, ਕਿਉਂਕਿ ਉਹਨਾਂ ਨੇ ਆਪਣੀ ਪਟੀਸ਼ਨ 'ਚ ਕਿਹਾ ਕਿ BBMB ਨੇ ਪਹਿਲਾਂ ਪਾਣੀ ਰਿਲੀਜ਼ ਕਰਨ ਦੀ ਸਹਿਮਤੀ ਦਿੱਤੀ ਸੀ, ਪਾਣੀ ਰਿਲੀਜ਼ ਨਹੀਂ ਹੋਣਾ ਸੀ, ਲੇਕਿਨ ਪੰਜਾਬ ਸਰਕਾਰ ਨੇ ਉਹ ਪਾਣੀ ਰਿਲੀਜ਼ ਕਰਨ ਤੋਂ ਰੋਕਤਾ। ਨਾ ਸਿਰਫ ਰੋਕਿਆ, ਡੈਮਸ ਦੇ ਉੱਤੇ ਪੁਲਿਸ ਸਿਕਿਉਰਿਟੀ ਤਾਇਨਾਤ ਕਰਤੀ ਹੈ ਔਰ ਉਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਲਿਆ। ਇਹ ਗਲਤ ਹੈਗਾ। ਤੇ ਇਸ ਇਸ਼ੂ ਨੂੰ ਲੈ ਕੇ ਹੁਣ highcourt 'ਚ ਜਿਹੜੇ ਵੀ ਲਾਅ ਪੁਆਇੰਟਸ ਹੋਣਗੇ, ਜਿਹੜੇ ਵੀ ਇਸ਼ੂਸ ਹੈਗੇ ਨੇ, ਜਿਹੜੇ ਕਈ ਸੈਟਲਡ ਹੋ ਚੁੱਕੇ ਨੇ ਇੰਟਰਸਟੇਟ ਵਾਟਰ ਡਿਸਪਿਊਟ, ਤੇ ਉਹਦੇ ਹਿਸਾਬ ਨਾਲ ਹੀ ਫੈਸਲਾ ਹੋਏਗਾ। ਹੁਣ highcourt ਸੁਣਵਾਈ ਕਰੇਗਾ, ਚੀਫ ਜਸਟਿਸ ਦੀ ਬੈਂਚ ਕੋਲੇ ਤੈਅ ਹੈ ਕਿ ਚੀਫ ਜਸਟਿਸ ਦੀ ਬੈਂਚ ਕੋਲੇ ਸੁਣਵਾਈ ਆਏਗੀ, ਕਿਉਂਕਿ ਇਹ PIL ਹੈਗੀ, ਪਬਲਿਕ ਇੰਟਰਸਟ ਲਿਟੀਗੇਸ਼ਨ ਹੈ। ਹੁਣ ਚੀਫ ਜਸਟਿਸ ਦੀ ਬੈਂਚ ਕੀ ਡਿਸਾਈਡ ਕਰਦੀ ਹੈ, ਇਹ ਆਉਣ ਵਾਲੇ ਅਗਲੇ ਹਫ਼ਤੇ 'ਚ ਪਤਾ ਚੱਲ ਜਾਏਗਾ।
ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਪੰਚਕੂਲਾ ਦੇ ਵਕੀਲ ਨੇ ਰਵਿੰਦਰ, ਉਹਨਾਂ ਦੇ ਵੱਲੋਂ ਇਹ ਪਟੀਸ਼ਨ highcourt ਦੇ ਵਿੱਚ ਪਾਈ ਗਈ ਹੈ। ਮੰਗ ਰੱਖੀ ਗਈ ਹੈ ਕਿ BBMB ਤੋਂ ਪੁਲਿਸ ਦੀ ਤਾਇਨਾਤੀ ਨੂੰ ਹਟਾਇਆ ਜਾਏ ਤੇ 8500 ਕਿਊਸਿਕ ਪਾਣੀ ਹਰਿਆਣਾ ਲਈ ਛੱਡਿਆ ਜਾਏ।